ਸਾਰੇ ਜਿੰਨੇ ਵੀ ਤੌਲੀਏ ਲੱਗੇ ਆ ਕਿ ਲੈਣਾ ਕੋਈ?
ਨਹੀਂ, ਆਪਾਂ ਨਹੀਂ ਲੈਣਾ।
ਵੇਖ ਲੈ ਇੱਕ ਅੱਧਾ ਮਾਮਾ, ਆਵੇ ਲਾਲ ਕਲਰ ਦਾ ਵੀ ਲੱਗਾ ਈ, ਸਾਰੇ ਲੱਗੇ। ਹਾਂ ਵੇ ਅੱਗੇ ਵੀ ਉਹ। ਆ ਯਾਰ ਬਾਹਰ ਰੱਖੀ ਦਾ ਘਰਾਂ ਤੋਂ ਹਨਾ। ਆਹ ਹੀ ਸੱਚ ਜਿਹੜੇ ਤੂੰ ਕਹਿਣਾ ਹਾਂ।
ਕੀ ਸਸਤਾ ਹੀ ਕੰਮ।
ਤਲਾਈਆਂ ਆ ਜਿਹੜੇ ਕਹਿਣਾ ਹਾਂ। ਕੁਛ ਨਹੀਂ ਆ, 19-19 ਦਰਾਮਾਂ ਦੀ ਆ ਵੇ। ਜ਼ਿਆਦਾ ਮਹਿੰਗੀ ਨਹੀਂ ਆ ਕਿ ਨਹੀਂ? ਹੋਰ ਦੇਖ ਲੈਨੇ ਆ ਘੁੰਮ ਫਿਰ ਕੇ, ਅਸੀਂ ਤੇ ਆਏ ਹੀ ਆ। ਆਹ ਥੋੜ੍ਹੀ ਸਸਤੀ ਆ, 15 ਦਰਾਮਾਂ ਦੀ ਆ।
ਆਹ ਵਿੱਕੀ ਸਹੀ ਏ, ਇਹਦਾ ਰੇਟ।
ਇਹ ਡਬਲ ਬੈੱਡ ਦੀ ਆ।
129 ਦੀ ਆ।
ਕਿੰਨੇ ਦੀ?
129 ਦੀ, ਪਰ ਹੈ ਸਹੀ ਆ।
ਅੱਛਾ,
ਆਹ 145 ਦੀ।
ਵਾਕਈ ਯਾਰ, ਇਹ ਜ਼ਿਆਦਾ ਮਹਿੰਗੀ ਹੈ ਨਹੀਂ?
ਵੱਖ ਰੇਟ ਆ। ਆਹ ਵੀ ਆ ਸਿੰਗਲ ਆ ਗਿਆ।
ਜਾਣ ਲੱਗਿਆ ਤੈਨੂੰ ਲੈ ਕੇ ਦੇਵਾਂਗੇ ਜਦੋਂ ਪਿੰਡ ਨੂੰ ਜਾਣਾ।
ਆਹ ਸਿੰਗਲ ਆ।
ਇਹ ਸਿੰਗਲ ਬੈੱਡ ਦੀ ਆ? ਸਹੀ ਗੱਲ।
ਪ੍ਰਾਈਸ ਘੱਟ ਆ।
ਆ ਤੇ ਇਹ ਹੈਗੀ ਆ ਇੱਕ ਘੱਟ 60 ਦੀ। ਸਹੀ ਆ। ਆਹ ਜਿਹੜੇ ਛੋਟੇ ਛੋਟੇ ਜਿਹੜੇ ਕੁਰਸੀਆਂ ਹੁੰਦੀਆਂ ਓਏ, ਕਿਹੜੀ ਸਹੀ ਆ?
ਆਹ ਵਾਲੀ।
ਆਹ ਕਲਰ ਸਹੀ ਆ ਨਾ।
ਲੱਗਣੀ ਆ, ਸਰ੍ਹਾਣੇ ਵੀ ਨਾਲ।
ਅੱਛਾ, ਸਾਰੇ ਸਰ੍ਹਾਣੇ ਵੀ ਨਾਲ ਮਿਲਣਗੇ ਤੇ ਨਾਲ ਹੀ ਆ ਸਾਰਾ ਸੈੱਟ ਹੀ ਆ ਨਾ, ਬਸ ਬੈੱਡ ਛੱਡ ਕੇ।
ਬੈੱਡ ਨਹੀਂ ਉਹਨਾਂ ਦੇਣਾ ਨਾਲ।
ਬੈੱਡ ਆਪ ਲਿਆਉਣਾ ਪੈਣਾ। ਸਹੀ ਆ। ਇੱਧਰ ਬੱਚਿਆਂ ਬੁੱਚਿਆਂ ਦੇ ਖਿਡੌਣੇ ਲਾਏ ਹਨਾ।
ਆਹ ਹੀ ਗੱਦੇ।
ਆਹ ਹੀ ਗੱਦੇ ਸੱਚ ਓਏ। ਇਹ ਭੈਣ ਇੱਕ ਆ ਕਿ ਦੋ ਆ?
ਸਿੰਗਲ ਆ।
ਇਹ ਕਿੰਨੇ ਪ੍ਰਾਈਸ ਇਹਦਾ?
ਇਹਦਾ ਪ੍ਰਾਈਸ ਇੱਥੇ ਲਿਖਿਆ ਹੋਣਾ।
ਦੂਜੇ ਪਾਸੇ ਤਾਂ ਨਹੀਂ?
ਹਾਂ, ਨਹੀਂ, ਦੂਜੇ ਪਾਸੇ ਨਹੀਂ, ਇੱਥੇ ਹੀ ਆ।
ਚੱਲ ਦੂਜੇ ਪਾਸੇ ਦੇਖਦੇ ਆਂ। ਇੱਧਰ ਤੇ ਹੋਰ ਹੀ ਆ ਗਿਆ ਵਾ। ਇੱਧਰ ਤੇ ਦਵਾਈਆਂ, ਹਾਰਪਿਕ ਹੋ ਗਿਆ, ਇੱਧਰ ਏਅਰਟੈਲ, ਏਰੀਅਲ।
Announcement waiting for Mr. Safar. Mr. Safar, please.
Surf ਸੁਰਫ ਹੈਗੀ ਆਪਣੇ ਕੋਲ?
ਹੈਗੀ ਸਰਫ।
ਨਹੀਂ ਤੇ ਮੈਂ ਕਿਹਾ ਲੈ ਲਈਏ। ਹੈਗੀ ਆ? ਹਾਂ, ਦੇਖੋ, ਅਸੀਂ ਦੁਬਈ ਦੀ ਮਾਰਕੀਟ ਦੇ ਵਿੱਚ ਆਏ ਆਂ, ਫੇਰ ਘਰ ਦਾ ਹੀ ਸਮਾਨ ਸਾਡਾ ਮੁੱਕਿਆ ਰਹਿੰਦਾ ਵਾ ਤੇ ਉਹਦਾ ਘਰ ਦਾ ਸਮਾਨ ਸੱਚੀ ਕਦੀ ਪੂਰਾ ਨਹੀਂ ਹੋਇਆ, ਨਾ ਇੱਥੇ ਤੇ ਨਾ ਪਿੰਡ। ਤੁਰੇ ਰਹੀਦਾ ਬਸ ਮਾਰਕੀਟਾਂ 'ਚ। ਇੱਧਰ ਤੇ ਡਿਸਪੋਜ਼ਲ ਜਿਹੇ ਆ ਗਏ ਨਾ। ਨੋ ਕਟਿੰਗ ਦੇਖ ਓਏ, ਆਹ ਕਿੱਦਾਂ ਦੀ ਹੈ ਆਹ ਭੈਣ ਚੋ, ਕਿੱਦਾਂ ਦੀ ਨੋ ਕਟਿੰਗ ਹੈ ਆਹ ਵੇ। ਜਿੱਦਾਂ ਉਹ ਹੁੰਦਾ ਮੋਸ਼ਨਾ ਜਿਹਾ।
ਆਹ ਤਾਂ ਸਹੀ ਹੈ ਵਿੱਕੀ।
ਕਿਹੜੀ?
ਸਾਰੀ 64 ਰੁਪਈਆਂ ਦੀ ਆ।
ਆਹ ਤਾਂ ਸਾਲੀ ਸੋਹਣੀ ਹੈ ਨਾ, ਵਧੀਆ ਹੈ ਨਾ।
ਖਰਾਬ ਨਹੀਂ ਹੁੰਦੀ।
ਚੱਲ ਹਜੇ ਤਾਂ ਆਪਣੇ ਕੋਲ ਹੈਗੀ ਆ।
ਕੋਲਗੇਟ ਸਭ ਕੁਝ ਹੈਗਾ ਆਪਣੇ ਕੋਲ। ਕੋਲਗੇਟ। ਬੁਰਸ਼ ਤੇ ਆਪਣੇ ਕੋਲ ਵਾਧੂ ਪਏ ਹਜੇ। ਕੋਲਗੇਟ, ਆਹ ਹੀ ਕੋਲਗੇਟ ਆ ਗਈ। ਚੱਲ ਆਹ ਇੱਕ ਲੈ ਲੈਨੇ ਆਂ। ਹੈ ਨਹੀਂ, ਹੈ ਨਹੀਂ ਯਾਰ। ਆਹ ਪਾ ਕੇ ਵੇਖ ਸੱਚ ਯਾਰ।
ਰਹਿਣ ਦੇ, ਪਾ ਕੇ ਵੇਖ।
ਇਹ ਤੇ ਹੈ ਨਹੀਂ ਉੱਤੇ ਇਹਦਾ।
ਨਹੀਂ, ਦੋਨੇ ਨਿਕਲ ਆਉਣਾ।
ਹੈ ਹੀ ਨਹੀਂ ਇਹਦੇ ਉੱਤੇ ਤੇ। ਆਹ ਵੇਖ, ਪਾ ਕੇ ਵੇਖ।
ਨਹੀਂ।
ਕਿੱਦਾਂ ਪਊਗਾ ਫਿਰ? ਹੈ ਨਹੀਂ, ਓਦਾਂ ਹੀ ਲਾਇਆ ਉਹਨਾਂ ਨੇ। ਆਹੋ, ਮੁਕਾ ਮਕੂ ਕੇ ਰੱਖੇ ਆ। ਏਦਾਂ ਤੇ ਬੱਚਿਆਂ ਦੇ ਡਾਇਪਰ ਆ ਗਏ ਈ। ਯਾਰ ਮੁਰਗੀ ਲਈਏ ਤੇ ਚੱਲੀਏ, ਹੈਂ?
ਹਾਂ।
ਚੱਲ ਲੈ ਮੁਰਗੀ ਜਿਹੜੀ ਲੈਣੀ ਏ। ਚੁੱਕ ਲਾ ਦੋ ਇਕੱਠੀਆਂ ਆਫਰ ਵਾਲੀਆਂ। ਆਹ ਇਹ 1000 ਗ੍ਰਾਮ ਦੀ ਆ ਨਾ, 1200 ਵਾਲੀ ਵੇਖੋ ਜਾਂ 1600 ਵਾਲੀ। ਆਹ ਵਾਲੀ ਵੇਖ, ਆਹ ਵਾਲੀ। ਆਹ ਵਾਲੀ ਵੇਖ। ਨਹੀਂ, ਉਹ ਵਾਲੀ। ਯਾਰ, ਆਹ ਵੀ 1000 ਵਾਲੀ ਆ। ਇੱਧਰ ਵੇਖ, ਵੱਡੀ ਹੈਗੀ ਇਹਨਾਂ ਨਾਲ। ਇਹਦੇ ਨਾਲ ਲੈਣਾ ਲੂਣਾ ਕੁਛ ਨਹੀਂ ਆ ਤੇ ਪਿੱਛੇ ਹੋ ਜਾ ਇਹਨਾਂ ਨਾਲ। ਹਾਂ, ਦੇਖ ਨਾ। ਇਹ ਵੀ 1000 ਹੈ ਯਾਰ। ਚੰਗੀ ਤਰ੍ਹਾਂ ਵੇਖ ਯਾਰ। ਚੱਲੀਏ ਫਿਰ। ਹਾਂ, ਮੁਰਗੀ ਥੋੜਾ ਵਾ ਮਾਮਾ। ਯਾਰ। ਆ ਬਖਤ ਦੇ ਵੀ ਹੈਗੀ ਜੋ, ਬਖਤ ਵੀ ਹੈਗੀ ਜੋ। ਉਹ ਭਰਾ ਬਖਤ ਦੀ ਲੈ ਕੇ ਆਏ, ਉਹ ਵੀ ਵਾਪਸ ਰੱਖ ਆਏ ਹਨਾ। ਆਹ 900 ਫੇਰ ਛੋਟੀ ਹੈ। ਸੋਨੂੰ, 1200 ਵਾਲੀ ਲੈ ਲਈਏ ਹਨਾ। 1200 ਗ੍ਰਾਮ ਵਾਲੀ, 1200 ਗ੍ਰਾਮ ਦੀ।
ਆਹ ਕਿੱਦਾਂ?
ਜਿੰਨੀਆਂ ਵੀ ਮੁਰਗੀਆਂ ਲੱਗੀਆਂ ਨਾ, ਉਹ ਦੇਖਿਆ ਸੀ ਨਾ, ਉਹ ਤਾਂ ਕਿੱਦਾਂ ਦੀ ਵੱਢੀਆਂ ਤੇ ਫਰਿੱਜ 'ਚ ਲੱਗੀਆਂ ਹੁੰਦੀਆਂ। ਤੇ ਆਹ ਜਿੰਨੀਆਂ ਵੀ ਹੈ ਨਾ, ਸਭ ਤਾਜ਼ੀ ਲੱਗੀਆਂ ਹੁੰਦੀਆਂ, ਯਾਨੀ ਕਿ 2 ਦਿਨ ਪਹਿਲਾਂ ਕੱਟੀਆਂ ਹੁੰਦੀਆਂ। ਆਹੋ, ਆਹੋ, ਆਹ ਵੇਖੋ ਹਨਾ। ਚੱਕ ਲਾ ਫਿਰ ਇਹ, ਹੈ ਠੀਕ ਹੈ, ਤਾਜ਼ੀ।
ਨਹੀਂ ਛਿੱਲੀ ਹੈ।
ਵਾਕਈ ਆਹ ਸਹੀ ਓ। ਚਲੋ ਆਹ ਰੱਖੋ। ਸਹੀ ਆ ਜੀ, ਅਸੀਂ ਲੈ ਲਈ ਆ ਮੁਰਗੀ ਹੁਣ ਤੇ ਜਾ ਕੇ ਬਣਾਉਂਦੇ ਆ। ਬਸ ਠੀਕ ਹੈ, ਚੱਲੀਏ। ਹੋਰ ਇਰਾਦਾ ਲੱਗਦਾ ਇਹ ਸੋਨੂ ਦਾ ਜੀ।
45 ਚ ਦੋ।
45 ਦੀ ਦੋ ਵੀ ਹੈਗੀਆਂ ਪ੍ਰਧਾਨ।
ਉਹਦੇ ਮਨ ਜਿਹੇ نوں لگی آ۔
من نوں لگی نہیں آ؟ ہاں؟ کی گل کی آ؟ فیر رکھ تی آ؟ نہیں، ہور کجھ لے لینے آں۔ ایدھر ویکھ لا فیر دوبارہ توں۔ کینسل کیتا بائیاں دی، اوہ ویکھ۔ آ وے۔
چل لے لا، لے لا۔
آہ دو لے لئیے، 900 900، 1800 ہو گیا زیادہ۔ رکھ یار۔ چلو۔ چلے آں جی ہن اسیں کاؤنٹر تے، کراؤنے آں بل۔ کارڈ مار لیا، بل لے لئیے ہے نا۔ اوکے جی۔ چلو جی، تھوڑے پیسے سینڈ کرن انڈیا نوں۔ ایہہ ہیگا جو 1000 دا نوٹ درہم دا تے آہ ہیگا 100 دا۔ ٹوٹل 1100 روپیہ۔ شرنپریت کور نیم جی۔ ہاں، دھیانپور۔ ہاں، اوکے، اوکے۔ بالکل ٹھیک ہے جی۔ Include charge. Currency rate کیا چل رہا ہے ابھی؟ Currency rate 2352۔ ٹھیک ہے، صحیح ہے ابھی تو۔ دیکھو کنیاں سوہنیاں کھجوراں لگیاں، کنا سوہنا ویو آؤن ڈیا، شام the time اے۔ تے کداں گھینٹ گھینٹ گڈیاں لگیاں ایہناں دیاں، شیخاں دیاں۔ سامنے کروزراں لگیاں نیں۔ تے چلدے آں جی ہن اپنے گھر نوں، پیسے لئے اسیں پا، سامان وی لے لیا۔ تے چلے آں جی ہن اسیں گھر، تے تھوڑا جیہا سامان لینا سی، اسیں لے لیا وا۔ تے باقی دی ایہہ اج دا ولاگ ایتھے ای کردے آں ختم۔ چلو تہانوں تھوڑا جیہا دکھا دیندے آں دبئی دیاں تھوڑی جیہیاں رونقاں دا۔ شام the time ہو گیا وا، 7 وج گئے آ تے دن پورا جے۔ اوہ سامنے پٹرول پمپ آ بلیو کلر چ۔ تے ایداں ایہناں نے آپو اپنی مارکیٹاں چ باہر آن کے گڈیاں لائیاں ہوندیاں پارکنگاں دے وچ۔
کیش والی گڈی۔
آہ جنے وی آ سب شیخاں دے گھر نیں تے اس طرح دے ایہناں دے ماڈل ہوئے ہوندے آ گھراں دے، موڈیفائی کیتے ہوندے ایہناں نے۔ آہ بن ڈیا سامنے۔
ਦੇਖੋ ਕਿੰਨਾ ਸੋਹਣਾ ਏਰੀਆ ਇਹ ਦੁਬਈ ਦਾ। ਇਹ ਜਿੰਨੇ ਵੀ ਦੁਬਈ ਦੇ ਇੱਕ ਵੱਖਰਾ ਪਿੰਡ ਬਣਿਆ ਵਾ ਤੇ ਅੱਜ ਤੋਂ ਘੱਟ ਤੋਂ ਘੱਟ 10 ਸਾਲ ਪਹਿਲਾਂ ਇਹ ਪਿੰਡ ਵਸਿਆ ਇੱਥੇ। ਪਹਿਲਾਂ ਇੱਥੇ ਰੰਬਲ ਹੀ ਹੁੰਦੀ ਸੀ ਜ਼ਿਆਦਾ। ਲੋਕੀ ਬਾਹਰ ਸੈਰ ਸੂਰ ਕਰਨ ਡੇ ਆਪਣੇ ਬੱਚਿਆਂ ਦੇ ਨਾਲ। ਤੇ ਇੱਥੇ ਕਰਦੇ ਆਂ ਵਲੌਗ the and. ਤੇ ਵੀਡੀਓ ਚੰਗੀ ਲੱਗੇਗੀ, ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆਂ ਜੀ ਅਗਲੇ ਵਲੌਗ 'ਚ।